ਥੱਲੇ ਗੋਰੇ ਕਮੈਂਟ ਕਰਦੇ, ਕਹਿੰਦੇ ਕੈਬ ਡਰਾਈਵਰ ਆ ਗਿਆ, ਕੋਈ ਕਹਿੰਦਾ ਸੈਵਨ ਇਲੈਵਨ ਵਾਲਾ ਆ ਗਿਆ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਬੰਦੇ ਨੇ ਇੱਥੇ ਮਿਹਨਤ ਕੀਤੀ ਹੈ। ਅੱਜ ਸਾਰੇ ਗੋਰੇ ਕੰਮ ਤੇ ਲਾਏ ਹੋਏ ਆ ਅਸੀਂ, ਤੇ ਕੋਈ ਸਾਨੂੰ ਸਲਾਹ ਥੋੜ੍ਹਾ ਦੇਵੇਗਾ, ਕੋਈ ਸਾਡਾ ਮਾਸਟਰ ਲੱਗਦਾ ਜਿਹੜਾ ਸਾਨੂੰ ਸਲਾਹ ਦੇਵੇਗਾ? ਇਦੂੰ ਵੱਡਾ ਸਟੇਡੀਅਮ ਕਰਾਂਗੇ ਅਗਲੀ ਵਾਰ ਨੂੰ। ਹੁਣ ਇਹ ਕਿਸੇ ਨੂੰ ਬੁਰਾ ਲੱਗਦਾ ਜਾਂ ਚੰਗਾ ਲੱਗਦਾ, ਉਹ ਆਪਦੇ ਹਿਸਾਬ ਨਾਲ ਲਾ ਲਵੇ। ਦੋਸਾਂਝ ਵਾਲਾ ਦਾ ਆ ਗਿਆ ਓਏ। ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਆਹ ਟੈਨਸ਼ਨ ਮਿੱਤਰਾਂ ਨੂੰ ਹੈ।
ਪੰਜਾਬੀ ਗਾਇਕ ਅਤੇ ਐਕਟਰ Diljit Dosanjh ਨੇ ਆਪਣੇ ਨਵੇਂ ਐਲਬਮ ਔਰਾ ਦੀ ਗਲੋਬਲ ਟੂਰ ਦੇ ਵਿੱਚ ਆਸਟ੍ਰੇਲੀਆ ਪਹੁੰਚ ਕੇ ਨਾ ਸਿਰਫ ਫੈਨਸ ਨੂੰ ਖੁਸ਼ ਕੀਤਾ, ਸਗੋਂ ਨਸਲਵਾਦ ਦੇ ਵਿਰੁੱਧ ਵੀ ਆਪਣੀ ਆਵਾਜ਼ ਚੁੱਕੀ। ਸਿਡਨੀ ਕੰਸਰਟ ਤੋਂ ਪਹਿਲਾਂ ਆਪਣੇ YouTube channel ਦੇ ਉੱਤੇ ਸਾਂਝੀ ਕੀਤੀ ਬਿਹਾਈਂਡ ਦਾ ਸੀਨ ਵੀਡੀਓ ਦੇ ਵਿੱਚ Diljit Dosanjh ਨੇ ਖੁਲਾਸਾ ਕੀਤਾ ਹੈ ਕਿ ਏਅਰਪੋਰਟ ਤੇ ਪੈਪਰਾਜ਼ੀ ਫੋਟੋਆਂ ਤੋਂ ਬਾਅਦ ਦੇ ਵਿੱਚ ਉਸ ਨੂੰ ਨਸਲਵਾਦੀ ਕਮੈਂਟਸ ਦਾ ਸਾਹਮਣਾ ਕਰਨਾ ਪਿਆ ਸੀ, ਜਿੱਥੇ ਉਸ ਨੂੰ ਨਵਾਂ ਯੂਬਰ ਡਰਾਈਵਰ ਆ ਗਿਆ ਜਾਂ ਫਿਰ ਸੱਤ ਗਿਆਰਾਂ ਦਾ ਨਵਾਂ EMPLOYEE land ਹੋ ਗਿਆ ਵਰਗੀਆਂ ਨਫ਼ਰਤ ਵਾਲੀਆਂ ਟਿੱਪਣੀਆਂ ਦੇ ਨਾਲ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ Diljit Dosanjh ਨੇ ਇਹਨਾਂ ਨੂੰ ਨਜ਼ਰਅੰਦਾਜ਼ ਕਰਦਿਆਂ ਹੋਇਆਂ ਕਿਹਾ ਕਿ ਉਹ ਗੁੱਸੇ ਦੇ ਵਿੱਚ ਨਹੀਂ ਨੇ ਅਤੇ ਉਹ ਪਿਆਰ ਦੇ ਨਾਲ ਹੀ ਜਵਾਬ ਦੇਣਗੇ ਉਹਨਾਂ ਨੂੰ ਵੀ। ਸੋ ਇਸੇ ਦੇ ਨਾਲ ਉਸ ਨੇ ਸਿਡਨੀ ਦੇ ਵਿੱਚ ਇੱਕ ਸਟੇਡੀਅਮ ਕੰਸਰਟ ਨੂੰ ਪੂਰੀ ਤਰ੍ਹਾਂ ਸੋਲਡ ਆਊਟ ਕਰਕੇ ਇੱਕ ਇਤਿਹਾਸ ਰਚ ਦਿੱਤਾ ਹੈ। ਸੋ ਉਹ ਪਹਿਲਾ ਇੱਕ ਇੰਡੀਅਨ ਗਾਇਕ ਬਣ ਗਿਆ ਹੈ ਜਿਸ ਨੇ ਆਸਟ੍ਰੇਲੀਆ ਦੇ ਵਿੱਚ ਅਜਿਹਾ ਕੰਮ ਕੀਤਾ ਹੈ। ਸੋ Diljit Dosanjh ਨੇ ਵੀਡੀਓ ਦੇ ਵਿੱਚ ਦੱਸਿਆ ਹੈ ਕਿ ਆਸਟ੍ਰੇਲੀਆ ਪਹੁੰਚਣ ਦੇ ਉੱਤੇ ਪੈਪਰਾਜੀ ਨੇ ਉਸ ਦੀਆਂ ਫੋਟੋਆਂ ਲਈਆਂ ਅਤੇ ਜਦੋਂ ਉਹ ਖਬਰਾਂ ਦੇ ਵਿੱਚ ਆਈਆਂ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਨਸਲਵਾਦੀ ਟਿੱਪਣੀਆਂ ਆਉਣੀਆਂ ਸ਼ੁਰੂ ਹੋ ਗਈਆਂ। ਸੋ ਕੁਝ ਏਜੰਸੀਆਂ ਨੇ ਮੇਰੇ ਆਗਮਨ ਦੀ ਖਬਰ ਚਲਾਈ ਅਤੇ ਕਿਸੇ ਨੇ ਮੈਨੂੰ ਲੋਕਾਂ ਦੇ ਕਮੈਂਟਸ ਭੇਜੇ ਕਿ ਨਵਾਂ ਊਬਰ ਡਰਾਈਵਰ ਆ ਗਿਆ ਹੈ ਜਾਂ ਫਿਰ ਨਵਾਂ ਸੱਤ ਗਿਆਰਾਂ ਵਾਲਾ EMPLOYEE land ਹੋ ਗਿਆ ਹੈ ਵਰਗੀਆਂ ਗੱਲਾਂ। ਸੋ ਮੈਂ ਬਹੁਤੇ ਅਜਿਹੇ ਨਫ਼ਰਤ ਭਰੇ ਕਮੈਂਟਸ ਵੇਖੇ ਨੇ, ਪਰ ਮੇਰਾ ਮੰਨਣਾ ਹੈ ਕਿ ਦੁਨੀਆ ਇੱਕ ਹੋਣੀ ਚਾਹੀਦੀ ਹੈ ਅਤੇ ਕੋਈ ਵੀ ਸਰਹੱਦ ਨਹੀਂ ਹੋਣੀ ਚਾਹੀਦੀ। ਸੋ ਇਸ ਤੋਂ ਬਾਅਦ ਦੇ ਵਿੱਚ ਉਸਨੇ ਭਾਵੁਕ ਹੋ ਕੇ ਕਿਹਾ ਕਿ ਮੈਨੂੰ ਕੈਬ ਜਾਂ ਫਿਰ ਟਰੱਕ ਡਰਾਈਵਰ ਦੇ ਨਾਲ ਤੁਲਨਾ ਕਰਨ ਦੇ ਵਿੱਚ ਕੋਈ ਵੀ ਇਤਰਾਜ਼ ਨਹੀਂ ਹੈ। ਜੇ ਟਰੱਕ ਡਰਾਈਵਰ ਨਾ ਹੋਣ ਤਾਂ ਤੁਹਾਡੇ ਘਰ ਰੋਟੀ ਨਹੀਂ ਪਹੁੰਚੇਗੀ। ਸੋ ਮੈਂ ਗੁੱਸੇ ਦੇ ਵਿੱਚ ਨਹੀਂ ਹਾਂ ਅਤੇ ਉਹਨਾਂ ਨੂੰ ਵੀ ਮੈਂ ਪਿਆਰ ਹੀ ਭੇਜਦਾ ਹਾਂ ਜੋ ਅਜਿਹੀਆਂ ਗੱਲਾਂ ਕਹਿੰਦੇ ਨੇ। ਸੋ ਜੀ ਫੈਨਸ ਨੇ ਇਸ ਬਿਆਨ ਨੂੰ ਬਹੁਤ ਹੀ ਪਸੰਦ ਕੀਤਾ ਹੈ ਅਤੇ ਇੱਕ ਫੈਨ ਨੇ ਤਾਂ ਇਹ ਲਿਖਿਆ ਹੈ ਕਿ ਦੋ ਸੌ ਪਰਸੈਂਟ ਸਹੀ ਭਾਜੀ। ਸੋ ਵੀਡੀਓ ਦੇ ਵਿੱਚ ਦਲਜੀਤ ਨੂੰ ਕੰਬੈਕ ਸਟੇਡੀਅਮ ਦੇ ਵਿੱਚ ਸਟੇਜ ਚੈੱਕ ਕਰਦਿਆਂ ਹੋਇਆਂ ਅਤੇ ਸਾਊਂਡ ਲੈਵਲ ਟੈਸਟ ਕਰਦਿਆਂ ਹੋਇਆਂ ਵੀ ਵਿਖਾਇਆ ਗਿਆ ਹੈ, ਜਿੱਥੇ ਉਹ ਤਕਨੀਕੀ ਮਸਲਿਆਂ ਨੂੰ ਵੀ ਸਾਂਝਾ ਕਰਦੇ ਨੇ। ਸੋ ਇੱਕ ਫੈਨ ਨੇ ਹੋਰ ਨੇ ਲਿਖਿਆ ਹੈ ਕਿ ਤੁਹਾਡੇ ਨਾਮ ਵਾਂਗੂ ਹੀ ਤੁਸੀਂ ਪੂਰੀ ਦੁਨੀਆ ਦਾ ਦਿਲ ਜਿੱਤ ਲਿਆ ਹੈ। ਤੁਹਾਨੂੰ ਦੱਸ ਦਈਏ ਕਿ Diljit Dosanjh ਪਹਿਲਾ ਭਾਰਤੀ ਗਾਇਕ ਹੈ ਜਿਸ ਨੇ ਸਿਡਨੀ ਸਟੇਡੀਅਮ ਭਰਿਆ। ਨਸਲਵਾਦੀ ਟਿੱਪਣੀਆਂ ਦੇ ਬਾਵਜੂਦ ਵੀ ਦਲਜੀਤ ਦਾ ਜੋਸ਼ ਨਹੀਂ ਘਟਿਆ। ਸੋ ਅਤੇ ਕੰਬੈਕ ਸਟੇਡੀਅਮ ਦੇ ਵਿੱਚ ਹੋਈ ਕੰਸਰਟ ਨੇ ਇਤਿਹਾਸ ਰਚ ਦਿੱਤਾ। ਸੋ ਉਹ ਪਹਿਲਾ ਭਾਰਤੀ ਇੱਕ ਇੰਡੀਅਨ ਗਾਇਕ ਬਣ ਗਿਆ ਹੈ ਜਿਸ ਨੇ ਆਸਟ੍ਰੇਲੀਆ ਦੇ ਵਿੱਚ ਇੱਕ ਪੂਰਾ ਸਟੇਡੀਅਮ ਕੰਸਰਟ ਸੋਲਡ ਆਊਟ ਕੀਤਾ ਹੈ, ਜਿੱਥੇ ਟਿਕਟਾਂ ਦੀ ਕੀਮਤ ਅੱਠ ਸੌ ਡਾਲਰ ਤੱਕ ਸੀ। ਸੋ ਫੈਨਸ ਨੇ ਇਸ ਨੂੰ ਭਾਰਤੀ ਸੰਗੀਤ ਦੇ ਲਈ ਬੜਾ ਪ੍ਰਾਊਡ ਵਾਲਾ ਮੂਮੈਂਟ ਜੋ ਹੈ ਉਹ ਦੱਸਿਆ ਹੈ, ਜਿੱਥੇ ਕਿ ਹੈਸ਼ਟੈਗ ਦਿਲਜੀਤ ਇਨ ਆਸਟ੍ਰੇਲੀਆ ਨਾਲ ਵਾਇਰਲ ਹੋਇਆ ਹੈ ਉਹ। ਸੋ ਔਰਾ ਟੂਰ ਨੇ ਭਾਰਤੀ ਡਾਇਸਪੋਰਾ ਨੂੰ ਏਕਤਾ ਦਿੱਤੀ ਹੈ ਤੇ ਦਿਲਜੀਤ ਨੇ ਕਿਹਾ ਹੈ ਕਿ ਦੁਨੀਆ ਬਿਨਾਂ ਸਰਹੱਦਾਂ ਵਾਲੀ ਹੋਣੀ ਚਾਹੀਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਹ ਟੂਰ ਉਸ ਦੇ ਅਗਲੇ ਅਮਰੀਕਾ ਟੂਰ ਦੇ ਲਈ ਵੀ ਇੱਕ ਬੁਨਿਆਦ ਰੱਖ ਰਿਹਾ ਹੈ। ਸੋ ਦਿਲਜੀਤ ਦੇ ਸ਼ੋਅ ਦੀਆਂ ਕੁਝ ਝਲਕੀਆਂ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ।
ਉਹਨਾਂ ਨੂੰ ਚੁੰਮੀ ਜਾਵੇ ਬਾਈ ਜੀ। ਇਹ ਤਾਂ ਹੁਣ ਮਿੰਟ ਗਾਲਾਂ ਤੱਕ ਪਹੁੰਚ ਗਈ ਹੈ। ਇਹ ਨਹੀਂ ਹਟਦੀ ਹੁਣ। ਸਾਡੀ ਵਾਰੀ ਬੜੀ ਲੇਟ ਆਈ ਹੈ ਤੇ ਪੂਰੀ ਛੇਤੀ ਨਹੀਂ ਹਟਦੇ। ਅੰਗਰੇਜ਼ੀ ਚੈਨਲ ਵਾਲੇ ਸੀ, ਉਹ ਮੇਰੇ ਮਗਰ ਪਏ ਹੋਏ ਸੀ। ਉਹ ਵੀਡੀਓ ਵਾਡੀਓ ਜੀ ਪਾਉਂਦੇ ਰਹੇ ਤੇ ਥੱਲੇ ਗੋਰੇ ਕਮੈਂਟ ਕਰਦੇ, ਕਹਿੰਦੇ ਕੈਬ ਡਰਾਈਵਰ ਆ ਗਿਆ, ਕੋਈ ਕਹਿੰਦਾ ਸੈਵਨ ਇਲੈਵਨ ਵਾਲਾ ਆ ਗਿਆ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਬੰਦੇ ਨੇ ਇੱਥੇ ਮਿਹਨਤ ਕੀਤੀ ਹੈ। ਅੱਜ ਸਾਰੇ ਗੋਰੇ ਕੰਮ ਤੇ ਲਾਏ ਹੋਏ ਆ ਅਸੀਂ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।